ਵਾਹਿਗੁਰੂ ਜੀ
ਵਾਹਿਗੁਰੂ ਜੀ
ਵਾਹਿਗੁਰੂ ਜੀ
ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਸਾ ਮਹੱਲਾ ਚੌਥਾ। ਸਤਜੁਗ ਸਭ ਸੰਤੋਖ ਸਰੀਰਾ, ਪਗ ਚਾਰੇ ਧਰਮ ਧਿਆਨ ਜੀਉ।
ਸਤਜੁਗ, ਇੱਥੇ ਯਮਕ ਲੱਗ ਜਾਏਗੀ। ਸਤਜੁਗ ਸਭ ਸੰਤੋਖ ਸਰੀਰਾ, ਪਗ ਚਾਰੇ ਧਰਮ ਧਿਆਨ ਜੀਉ।
ਮਨ ਤਨ ਹਰ ਗਾਵਹਿ ਪਰਮ ਸੁਖ ਪਾਵਹਿ, ਹਰ ਹਿਰਦੈ ਹਰ ਗੁਣ ਗਿਆਨ ਜੀਉ। ਗੁਣ ਗਿਆਨ ਪਦਾਰਥ ਹਰ ਹਰ ਕਿਰਤਾਰਥ, ਸੋਭਾ ਗੁਰਮੁਖ ਹੋਈ। ਅੰਤਰ ਬਾਹਰ ਹਰ ਪ੍ਰਭ ਏਕੋ, ਦੂਜਾ ਅਵਰ ਨ ਕੋਈ। ਹਰ ਹਰ ਲਿਵ ਲਾਈ ਹਰ ਨਾਮ ਸਖਾਈ, ਹਰ ਦਰਗਹਿ ਪਾਵੈ ਮਾਨ ਜੀਉ। ਸਤਜੁਗ ਸਭ ਸੰਤੋਖ ਸਰੀਰਾ, ਪਗ ਚਾਰੇ ਧਰਮ ਧਿਆਨ ਜੀਉ।
ਹਾਂ, ਪਾਗ ਹੀ ਉਚਾਰਨ ਕਰਨਾ ਹੈ, ਚਰਨਾਂ ਦਾ ਵਾਚਕ ਹੈ ਪਾਗ, ਪੱਗ ਨਹੀਂ ਕਹਿ ਦੇਣਾ। ਪੱਗ ਦਸਤਾਰ ਦਾ ਵਾਚਕ ਹੈ, ਮੈਂ ਭੁਲਾਵਾ ਪੱਗ ਦਾ, ਉੱਥੇ ਕਸ ਕੇ ਹੈ, ਇੱਥੇ ਪੋਲਾ ਹੀ ਉਚਾਰਨ ਕਰਨਾ।
ਤੇਤਾ ਜੁਗ ਆਇਆ ਅੰਤਰ ਜੋਰ ਪਾਇਆ,
ਹਾਂ, ਤੀਤਾ ਜੁਗ ਆਇਆ, ਤੀਤਾ ਕਸ ਕੇ ਬੋਲਣਾ।
ਜਾਤ ਸੰਜਮ ਕਰਮ ਕਮਾਏ ਜੀਉ। ਪਗ ਚੌਥਾ ਖਿਸਿਆ ਤ੍ਰੈ ਪਾਗ ਟਿਕਿਆ,
ਹਾਂ, ਪੱਗ ਪੱਗ ਚੌਥਾ ਖਿਸਿਆ, ਤ੍ਰੈ ਪੱਗ ਟਿਕਿਆ।
ਮਨ ਹਿਰਦੈ ਕ੍ਰੋਧ ਜਲਾਏ ਜੀਉ। ਮਨ ਹਿਰਦੈ ਕ੍ਰੋਧ ਮਹਾ ਬਿਸਲੋ ਬਿਸਲੋਧ,
ਇਹ ਬੇਸ ਲੋਧ ਵੱਖਰਾ ਪਾਠ ਕਰਨਾ। ਮਨ ਹਿਰਦੈ ਕ੍ਰੋਧ, ਇੱਥੇ ਠਮਕ ਹੈ। ਮਹਾ ਬੇਸ ਲੋਧ, ਇੱਥੇ ਵਿਸਰਾਮ ਹੈ। ਨਿਰਪਤਾਵ ਹੈ ਲੜ ਦੁੱਖ ਪਾਇਆ।
ਨਿਰਪਤਾਵਹਿ ਲੜ ਦੁਖ ਪਾਇਆ। ਅੰਤਰ ਮਮਤਾ ਰੋਗ ਲਗਾਨਾ, ਹਉਮੈ ਅਹੰਕਾਰ ਵਧਾਇਆ। ਹਰ ਹਰ ਕਿਰਪਾ ਧਾਰੀ ਮੇਰਾ ਠਾਕੁਰ, ਵੇਖ ਗੁਰਮਤਿ ਹਰ ਨਾਮ ਲਹਿ ਜਾਏ ਜੀਉ। ਤੇਤਾ ਜੁਗ ਆਇਆ ਅੰਤਰ ਜੋਰ ਪਾਇਆ, ਜਤ ਸੰਜਮ ਕਰਮ ਕਮਾਏ ਜੀਉ। ਜੁਗ ਦੁਆਪਰ ਆਇਆ ਭਰਮ ਪੁਰਮਾਇਆ,
ਦੁਆਪਰ ਨਹੀਂ ਕਹਿਣਾ, ਪੱਪੇ ਔਂਕੜ ਵੀ ਹੈ। ਜੁਗ ਦੁਆਪੁਰ ਆਇਆ ਭਰਮ ਭੁਲਾਇਆ, ਭਰਮ ਪਰਮਾਇਆ।
ਜੁਗ ਦੁਆਪੁਰ ਆਇਆ ਭਰਮ ਪਰਮਾਇਆ, ਹਰ ਗੋਪੀ ਕਾਣ ਉਪਾਇ ਜੀਉ।
ਹਰ ਗੋਪੀ ਕਾਨ ਉਪਾਇ ਜੀਉ, ਕਾਨ ਭਾਰਾ ਉਚਾਰਨ ਕਰਨਾ।
ਤਪ ਤਾਪ ਤਾਪਨ ਤਾਪਹਿ ਜਗ ਪੁਨ ਅਰੰਭਹਿ ਆਤ ਕਿਰਿਆ ਕਰਮ ਕਮਾਇ ਜੀਉ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਤਾਪ ਤਾਪਨ ਤਾਪਹਿ, ਤਾਪ ਪਹਿਲਾਂ ਪੋਲਾ ਬੋਲਣਾ ਹੈ, ਤਾਪਨ ਕਸ ਕੇ ਬੋਲਣਾ ਹੈ, ਤਾਪਹਿ ਵੀ ਕਸ ਕੇ ਬੋਲਣਾ ਹੈ, ਇੱਥੇ ਠਮਕ ਲਾ ਦੇਣੀ ਹੈ। ਜਗ ਪੁੰਨ ਆਰੰਭ ਹੈ, ਜਗ ਕਸ ਕੇ ਬੋਲਣਾ ਹੈ, ਪੁੰਨ ਵੀ ਕਸ ਕੇ ਬੋਲਣਾ ਹੈ। ਆਰੰਭ ਹੈ ਨਹੀਂ ਕਹਿਣਾ, ਐੜੇ ਕੰਨਾ ਲਾ ਕੇ ਆਰੰਭ ਹੈ, ਇੱਥੇ ਵਿਸਰਾਮ ਹੈ। ਆਤ ਕਿਰਿਆ ਕਰਮ ਕਮਾਏ ਜੀਉ, ਆਤ ਪੋਲਾ ਬੋਲਣਾ।
ਕਿਰਿਆ ਕਰਮ ਕਮਾਇਆ ਪਗ ਦੁਇ ਖਿਸਕਾਇਆ, ਦੁਇ ਪਗ ਟਿਕੈ ਟਿਕਾਇ ਜੀਉ। ਮਹਾ ਜੁਧ ਜੋਧ ਬਹੁ ਕੀਨੇ ਵਿੱਚ ਹਉਮੈ ਪਚੈ ਪਚਾਇ ਜੀਉ। ਦੀਨ ਦਇਆਲ ਗੁਰ ਸਾਧ ਮਿਲਾਇਆ, ਮਿਲ ਸਤਿਗੁਰ ਮਲ ਲਹਿ ਜਾਏ ਜੀਉ। ਜੁਗ ਦੁਆਪੁਰ ਆਇਆ ਭਰਮ ਪਰਮਾਇਆ, ਹਰ ਗੋਪੀ ਕਾਨ ਉਪਾਇ ਜੀਉ।
ਹਰ ਇੱਥੇ ਯਮਕ ਲੱਗ ਜੇਗੀ। ਹਰ ਗੋਪੀ ਕਾਨ ਉਪਾਇ ਜੀਉ।
ਕਲ ਜੁਗ ਹਰ ਕੀਆ ਪ੍ਰਾਗ ਤ੍ਰੈ ਖਿਸਕੀਆ।
ਕਲ ਯੁਗ ਜੱਜਾ ਬੋਲਣਾ, ਕਲ ਯੁਗ ਯਈਆ ਨਹੀਂ ਕਹਿਣਾ। ਕਲ ਯੁਗ ਹਰ ਕੀਆ ਪਾਗ ਤ੍ਰੈ ਖਿਸਕੀਆ।
ਪਗ ਚੌਥਾ ਟਿਕੈ ਟਿਕਾਏ ਜੀਉ। ਗੁਰ ਸ਼ਬਦ ਕਮਾਇਆ ਔਖਦ ਹਰ ਪਾਇਆ, ਹਰ ਕੀਰਤ ਹਰ ਸਾਂਤ ਪਾਏ ਜੀਉ। ਹਰ ਕੀਰਤ ਰੁੱਤ ਆਈ ਹਰ ਨਾਮ ਵਡਾਈ, ਹਰ ਹਰ ਨਾਮ ਖੇਤ ਜਮਾਇਆ। ਕਾਲ ਜੁਗ ਬੀਜ ਬੀਜੇ ਬਿਨ ਨਾਵੈ, ਸਭ ਲਾਹਾ ਮੂਲ ਗਵਾਇਆ। ਜਨ ਨਾਨਕ ਗੁਰ ਪੂਰਾ ਪਾਇਆ, ਮਨ ਹਿਰਦੈ ਨਾਮ ਲਖਾਏ ਜੀਉ। ਕਾਲ ਜੁਗ ਹਰ ਕੀਆ ਪਗ ਤ੍ਰੈ ਖਿਸਕੀਆ, ਪਗ ਚੌਥਾ ਟਿਕੈ ਟਿਕਾਏ ਜੀਉ।
ਆਸਾ ਮਹੱਲਾ ਚੌਥਾ। ਹਰ ਕੀਰਤ ਮਨ ਭਾਈ ਪਰਮ ਗਤ ਪਾਈ, ਹਰ ਮਨ ਤਨ ਮੀਠ ਲਗਾਨ ਜੀਉ। ਹਰ ਹਰ ਰਸ ਪਾਇਆ ਗੁਰਮਤਿ ਹਰ ਧਿਆਇਆ, ਧੁਰ ਮਸਤਕ ਭਾਗ ਪੁਰਾਨ ਜੀਉ। ਧੁਰ ਮਸਤਕ ਭਾਗ ਹਰ ਨਾਮ ਸੁਹਾਗ, ਹਰ ਨਾਮੈ ਹਰ ਗੁਣ ਗਾਇਆ। ਮਸਤਕ ਮਣੀ ਪ੍ਰੀਤ ਬਹੁ ਪ੍ਰਗਟੀ, ਹਰ ਨਾਮੈ ਹਰ ਸੁਹਾਇਆ। ਜੋਤੀ ਜੋਤ ਮਿਲੀ ਪ੍ਰਭ ਪਾਇਆ, ਮਿਲ ਸਤਿਗੁਰ ਮਨੁਆ ਮਾਨ ਜੀਉ। ਹਰ ਕੀਰਤ ਹਰ ਕੀਰਤ ਮਨ ਭਾਈ ਪਰਮ ਗਤ ਪਾਈ, ਹਰ ਮਨ ਤਨ ਮੀਠ ਲਗਾਨ ਜੀਉ। ਹਰ ਹਰ ਜਸ ਗਾਇਆ ਪਰਮ ਪਦ ਪਾਇਆ, ਤੇ ਊਤਮ ਜਾਨ ਪ੍ਰਧਾਨ ਜੀਉ। ਤੇਨ ਹਮ ਚਰਨ ਸਰੇਵਹਿ, ਖਿਨ ਖਿਨ ਪਗ ਧੋਵਹਿ, ਜਿਨ ਹਰ ਮੀਠ ਲਗਾਨ ਜੀਉ। ਹਰ ਮੀਠਾ ਲਾਇਆ ਪਰਮ ਸੁਖ ਪਾਇਆ, ਮੁਖ ਭਾਗਾ ਰਤੀ ਚਾਰੇ। ਮੁਖ ਇਥੇ ਯਮਕ ਲਾ ਦੇਣੀ ਹੈ। ਭਾਗਾ ਰੱਤੀ ਇਹ ਸੰਬੰਧਕ ਪਾਠ ਹੈ, ਰੱਤੀ ਕਸ ਕੇ ਬੋਲਣਾ ਹੈ। ਮੁਖ ਭਾਗਾ ਰੱਤੀ ਚਾਰੇ। ਗੁਰਮਤਿ ਹਰ ਗਾਇਆ, ਹਰ ਹਾਰ ਉਰ ਪਾਇਆ, ਹਰ ਨਾਮਾ ਕੰਠ ਧਾਰੇ। ਸਭ ਏਕ ਦ੍ਰਿਸ਼ਟ ਸਮਤ ਕਰ ਦੇਖੈ, ਸਭ ਆਤਮ ਰਾਮ ਪਛਾਨ ਜੀਉ। ਸਭ ਏਕ ਦ੍ਰਿਸ਼ਟ ਸਮਤ ਕਰ ਦੇਖੈ, ਸਮਤ ਉਚਾਰਨ ਕਰਨਾ, ਸਮਤ ਨਹੀਂ ਕਹਿਣਾ, ਸਮਤ ਬਰਾਬਰ। ਸਭ ਆਤਮ ਰਾਮ ਪਛਾਨ ਜੀਉ, ਆਤਮ ਰਾਮ ਸੰਬੰਧਕ ਪਾਠ ਹੈ। ਹਰ ਹਰ ਜਸ ਗਾਇਆ ਪਰਮ ਪਦ ਪਾਇਆ, ਤੇ ਊਤਮ ਜਾਨ ਪ੍ਰਧਾਨ ਜੀਉ। ਸਤ ਸੰਗਤ ਮਨ ਭਾਈ, ਹਰ ਰਸਨ ਰਸਾਈ, ਵਿੱਚ ਸੰਗਤ ਹਰ ਰਸ ਹੋਏ ਜੀਉ। ਹਰ ਹਰ ਆਰਾਧਿਆ ਗੁਰ ਸ਼ਬਦ ਵਿਗਾਸਿਆ, ਬੀਜਾ ਅਵਰ ਨ ਕੋਇ ਜੀਉ। ਹਰ ਹਰ ਆਰਾਧਿਆ ਗੁਰ ਸ਼ਬਦ ਵਿਗਾਸਿਆ, ਇੱਥੇ ਵਿਸਰਾਮ। ਬੀਜਾ ਇੱਥੇ ਯਮਕ ਲਾ ਦੇਣੀ ਹੈ। ਬੀਜਾ ਅਵਰ ਨ ਕੋਇ ਜੀਉ। ਅਵਰ ਨ ਕੋਇ ਹਰ ਅੰਮ੍ਰਿਤ ਸੋਏ, ਜਿਨ ਪੀਆ ਸੋ ਬਿਧ ਜਾਣੈ। ਧੰਨ ਧੰਨ ਗੁਰੂ ਧੰਨ ਧੰਨ ਗੁਰੂ ਪੂਰਾ ਪ੍ਰਭ ਪਾਇਆ। ਲਗ ਸੰਗਤ ਨਾਮ ਪਛਾਣੈ। ਨਾਮੋ ਸੇਵ ਨਾਮੋ ਆਰਾਧੈ, ਬਿਨ ਨਾਮੈ ਅਵਰ ਨ ਕੋਈ ਜੀਉ। ਸਤ ਸੰਗਤ ਮਨ ਭਾਈ, ਹਰ ਰਸਨ ਰਸਾਈ, ਵਿੱਚ ਸੰਗਤ ਹਰ ਰਸ ਹੋਏ ਜੀਉ। ਹਰ ਦਇਆ ਪ੍ਰਭ ਧਾਰਹੁ, ਪਾਖਣ ਹਮ ਤਾਰਹੁ, ਕੱਢ ਲੇਵਹੁ ਸ਼ਬਦ ਸੁਭਾਇ ਜੀਉ। ਮੋਹ ਚੀਕੜ ਫਾਥੇ ਨਿਗਰਤ ਹਮ ਜਾਤੇ, ਹਰ ਬਾਹ ਪ੍ਰਭੂ ਪਕਰਾਏ ਜੀਉ। ਪਕਰਾਏ ਥੋੜਾ ਜਿਹਾ ਕਸ ਕੇ ਬੋਲਣਾ। ਪ੍ਰਭ ਬਾਹ ਪਕਰਾਈ ਊਤਮ ਮਤ ਪਾਈ, ਗੁਰ ਚਰਨੀ ਜਨ ਲਾਗਾ। ਹਰ ਹਰ ਨਾਮ ਜਪਿਆ ਆਰਾਧਿਆ, ਮੁਖ ਮਸਤਕ ਭਾਗ ਸੁਭਾਗਾ। ਜਨ ਨਾਨਕ ਹਰ ਕਿਰਪਾ ਧਾਰੀ, ਮਨ ਹਰ ਹਰ ਮੀਠਾ ਲਾਇ ਜੀਉ। ਹਰ ਦਇਆ ਪ੍ਰਭ ਧਾਰਹੁ, ਪਾਖਣ ਹਮ ਤਾਰਹੁ। ਹਰ ਦਇਆ ਪ੍ਰਭ ਧਾਰਹੁ, ਪਾਖਣ ਹਮ ਤਾਰਹੁ, ਇੱਥੇ ਵਿਸਰਾਮ। ਕੱਢ ਲੇਵਹੁ ਸ਼ਬਦ ਸੁਭਾਇ ਜੀਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।